ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਵੋਟਾਂ ਦਾ ਆ ਗਿਆ, ਮਤਲਬ ਤਰੀਕ ਦੇਤੀ ਉਹਨਾਂ ਨੇ, ਦਸਵੇਂ ਮਹੀਨੇ ਦੀ ਪੰਦਰਾਂ ਤਰੀਕ ਦਿੱਤੀ ਹੈਗੀ। ਤੇ ਸਾਰੇ ਪਿੰਡ ਨੂੰ ਮੇਰੇ ਨੂੰ ਪਹਿਲ ਦੇ ਆਧਾਰ ਤੇ ਮੈਂ ਬੇਨਤੀ ਕਰਦਾ, ਮੈਨੂੰ ਦੋ ਸਾਲ ਹੋ ਗਏ ਵੀਡੀਓ ਪਾਉਂਦੇ ਨੂੰ, ਤੁਸੀਂ ਸਾਰੇ ਜਾਣਦੇ ਹੋ ਵੀ ਮੈਂ ਵੀਡੀਓ ਪਾਉਂਦਾ ਸੀਗਾ, ਕਿਵੇਂ ਪਾਉਂਦਾ ਸੀਗਾ, ਠੀਕ ਹੈ ਜੀ। ਤੇ ਵੀਹ ਵਾਰੀ ਇਕੱਠ ਕਰਾਇਆ, ਸੌ ਕੁਝ ਹੁੰਦਾ ਰਿਹਾ। ਤੇ ਹੁਣ ਇਹ ਨਾ ਮਤਲਬ ਸੋਚ ਰਹੇ ਵੀ ਆਪਾਂ ਨੂੰ ਵੀਡੀਓ ਪਾਉਣੀ ਪਊਗੀ ਵੀ ਆਪਣਾ ਕੰਮ ਨਹੀਂ ਹੁੰਦਾ ਕਿਤੇ ਜਾ ਕੇ ਵੀ। ਹੱਥ ਬੰਨ੍ਹ ਕੇ ਬੇਨਤੀ ਆ, ਸਰਪੰਚ ਉਹ ਚੁਣਿਓ ਜਿਹਦੇ 'ਚ ਕੋਈ ਗੱਲਬਾਤ ਹੋਵੇ, ਠੀਕ ਹੈ ਜੀ। ਇਹ ਗੱਲ ਨਾ ਹੋਵੇ ਵੀ ਅਗਲਾ ਫੋਨ ਹੀ ਨਾ ਚੱਕੇ ਆਪਣਾ। ਤੇ ਬਾਰ-ਬਾਰ ਆਪਦੇ ਪਿੰਡ ਨੂੰ ਇਹੀ ਬੇਨਤੀ ਕਰਦਾ, ਸਰਪੰਚ ਉਹ ਚੁਣਿਆ ਜਾਵੇ ਜਿਹਦੇ ਵਿੱਚ ਕੋਈ ਗੱਲਬਾਤ ਹੋਵੇ। ਸਿੱਧੀ ਜਿਹੀ ਗੱਲ ਆ, ਆਪਣੀ ਕਿਸੇ ਨਾਲ ਦੁਸ਼ਮਣੀ ਨਹੀਂ, ਵੀ ਇਹ ਨਾ ਹੋਵੇ ਕੋਈ ਆਪਣਾ ਫੋਨ ਨਾ ਚੱਕੇ ਸਰਪੰਚੀ ਤੋਂ ਬਾਅਦ। ਤੁਸੀਂ ਸਾਰੇ ਸਮਝਦਾਰ ਹੋ, ਠੀਕ ਹੈ ਜੀ। ਤੇ ਵਧੀਆ ਸਰਪੰਚ ਹੋਵੇ, ਆਪਣੇ ਪਿੰਡ ਦੇ ਕੰਮ ਹੋਣ, ਠੀਕ ਹੈ, ਤੇ ਪਹਿਲ ਦੇ ਆਧਾਰ ਤੇ। ਤੇ ਜਦੋਂ ਕਿਸੇ ਦਾ ਕੋਈ ਕੰਮ ਹੋਵੇ ਤੇ ਨਿਮਰਤਾ ਵਾਲਾ ਬੰਦਾ ਹੋਵੇ ਵਧੀਆ। ਤੇ ਸਾਰੇ ਪਿੰਡ ਨੂੰ ਅਪੀਲ ਕਰਦਾ, ਕੋਈ ਚੰਗਾ ਸੂਝਵਾਨ ਸਰਪੰਚ ਚੁਣ ਲਓ। ਤੇ ਉਹਨਾਂ ਨੇ ਤਰੀਕ ਦਿੱਤੀ ਆ ਸਤਾਈ ਤਰੀਕ ਤੋਂ ਲੈ ਕੇ ਚਾਰ ਤਰੀਕ ਦੇ ਵਿੱਚ ਫਾਰਮ ਭਰੇ ਜਾਣਗੇ। ਤੇ ਅੱਜ ਮੇਰਾ ਖਿਆਲ ਪੱਚੀ ਤਰੀਕ ਹੋ ਗਈ, ਤੇ ਆਹੀ ਮੂਹਰੇ ਛੱਬੀ, ਸਤਾਈ, ਦੋ ਤਿੰਨ ਦੋ ਦਿਨ ਹੀ ਰਹਿ ਗਏ ਵਿਚਾਲੇ। ਤੇ ਸਤਾਈ ਨੂੰ ਉਹ ਆ ਜਾਣਗੇ ਫਾਰਮ। ਤੇ ਆਹ ਆਪਣਾ ਚਾਰ ਤਰੀਕ ਤੱਕ ਫਾਰਮ ਜਿਹਨੇ ਭਰਨੇ ਨੇ ਉਹ ਭਰ ਸਕਦਾ, ਤੇ ਸੱਤ ਤਰੀਕ ਨੂੰ ਚੱਕ ਵੀ ਸਕਦਾ ਬਾਈ, ਜੇ ਕੋਈ ਮੈਦਾਨ ਛੱਡਣਾ ਚਾਹੇ। ਤੇ ਇਹ ਵੀ ਗੱਲ ਦੱਸਦੇ ਆ, ਕੋਈ ਸੱਤ ਤਰੀਕ ਨੂੰ ਕਿਸੇ ਨੇ ਮੈਦਾਨ ਛੱਡਣਾ, ਉਹ ਆਪਦੇ ਕਾਗਜ਼ ਵੀ ਵਾਪਸ ਕਰਾ ਸਕਦਾ। ਤੇ ਦੂਜੀ ਗੱਲ, ਜਿਹੜਾ ਨਸ਼ਾ ਵੇਚੂ ਪਿੰਡ ਦੇ ਵਿੱਚ, ਦਾਰੂ ਚਲਾਊ, ਭੁੱਕੀ ਫੀਮ ਚਲਾਊ, ਉਹਨੂੰ ਸਰਪੰਚੀ ਦੀ ਵੋਟ ਨਹੀਂ ਪੈਣੀ ਚਾਹੀਦੀ। ਮੇਰੀਆਂ ਚਾਰ ਪੰਜ ਕੁ ਬੇਨਤੀਆਂ ਖਰੀਆਂ ਨੇ, ਤੇ ਇਹ ਗੱਲਾਂ ਨੂੰ ਧਿਆਨ ਨਾਲ ਸੁਣ ਲਿਓ ਬਾਈ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਬੰਦਾ ਨਸ਼ਾ ਚਲਾਊਗਾ, ਦਾਰੂ, ਫੀਮ, ਭੁੱਕੀ, ਡੋਡੇ ਜੋ ਵੀ ਵਰਤੂਗਾ, ਕਿਸੇ ਨੂੰ ਘਰੇ ਜਾ ਕੇ ਪੈਸੇ ਦੇਊ, ਕੁਛ ਵੀ ਕਰੂ, ਉਹਨੂੰ ਵੋਟ ਨਹੀਂ ਪੈਣੀ ਚਾਹੀਦੀ। ਮੈਨੂੰ ਚਾਹੇ ਓਨੇ ਦਿਨ ਲਾਈਵ ਚਲਾਉਣਾ ਪਵੇ, ਕੁਝ ਵੀ ਕਰਨਾ ਪਏ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਚੀਜ਼ ਤੋਂ ਬਚਿਓ ਵੀ ਵੋਟ ਆਪਾਂ ਨੇ ਵੇਚਣੀ ਨਹੀਂ ਹੈਗੀ, ਵੋਟ ਆਪਾਂ ਪਵਾ ਕੇ ਆਪਦੇ ਕੰਮ ਲੈਣੇ ਨੇ। ਪੰਜ ਸਾਲ ਆਪਣੇ ਪਿੰਡ ਨੂੰ ਮਤਲਬ ਪਿੰਡ ਬਣਾਉਣਾ। ਤੁਸੀਂ ਸਾਰੇ ਸਮਝਦਾਰ ਹੋ ਵੀ ਆਪਾਂ ਦਾਰੂ ਦੀਆਂ ਦੋ ਘੁੱਟਾਂ ਬਦਲੇ ਵੋਟ ਨਹੀਂ ਵੇਚਣੀ ਹੈਗੀ। ਜਿਹੜਾ ਦਾਰੂ ਵੇਚੂ, ਦਾਰੂ ਚਲਾਊ, ਘਰਾਂ 'ਚ ਬੋਤਲਾਂ ਵੰਡੂ ਤੇ ਜਾਂ ਨਸ਼ਾ ਕੋਈ ਵੀ ਵਰਤੂਗਾ, ਤੇ ਉਸ ਬੰਦੇ ਨੂੰ ਵੋਟ ਨਾ ਪਾਇਓ। ਜੇ ਮੇਰੇ ਨਾਲ ਹਮਦਰਦੀ ਰੱਖਦੇ ਹੋ ਮਾੜੀ ਮੋਟੀ, ਜੇ ਕਿਸੇ ਨੂੰ ਮਾੜਾ ਮੋਟਾ ਆਪਣੇ ਨਾਲ ਪਿਆਰ ਹੈ। ਤੇ ਜਿਹੜੇ ਭੈਣ ਭਾਈਆਂ ਨੇ ਮੈਂ ਵੀਡੀਓ ਪਾਈਆਂ ਨੇਗੀਆਂ, ਠੀਕ ਹੈ, ਜਿਨ੍ਹਾਂ ਦੀਆਂ ਗਲੀਆਂ ਦੇ ਵਿੱਚ ਖੜ ਖੜ ਕੇ ਆਪਦੀਆਂ ਲੋਰਾਂ ਚੱਕ ਚੱਕ ਕੇ, ਪੈਰ ਡਬੋ ਡਬੋ ਕੇ ਗੱਲਾਂ ਕਰੀਆਂ ਨੇਗੀਆਂ, ਉਹਨਾਂ ਤੋਂ ਮੈਂ ਪਹਿਲ ਤੇ ਹੱਕ ਮੰਗਦਾ ਆਪਦਾ। ਇਹ ਹੱਕ ਮੈਂ ਤਾਂ ਮੰਗਦਾ ਵੀ ਮੇਰੀ ਇੰਨੀ ਕੀ ਬੇਨਤੀ ਨੂੰ ਪ੍ਰਮਾਣ ਕਰਿਓ ਵੀ ਸਰਪੰਚ ਉਹ ਹੋਵੇ ਵੀ ਜਿਹੜਾ ਆਪਣਾ ਫੋਨ ਚੱਕੇ, ਆਪਣਾ ਰੌਲਾ ਨਿਬੜੇ, ਥਾਣੇ ਜਾਣ ਤੋਂ ਪਹਿਲਾਂ ਆਪਣਾ ਕੰਮ ਹੋ ਜੇ ਤੇ ਪਿੰਡ ਦੇ ਹਰ ਗਲੀ ਮੁਹੱਲਾ ਸਾਫ਼ ਸੁਥਰਾ ਹੋਵੇ ਤੇ ਆਪਣੇ ਪਿੰਡ ਨੂੰ ਕੁਝ ਨਾ ਕੁਝ ਆਵੇ। ਗੱਲ ਮੁੱਕਦੀ ਆ। ਤੇ ਹੁਣ ਹੱਥ ਬੰਨ੍ਹ ਕੇ ਬੇਨਤੀ ਆ, ਤੇ ਸਤਾਈ ਤੇ ਚਾਰ ਤਰੀਕ ਦੇ ਵਿੱਚ ਕਾਗਜ਼ ਭਰ ਸਕਦਾ ਜਿਹੜੇ ਸੱਜਣ ਨੇ ਭਰਨੇ ਨੇ, ਤੇ ਸੱਤ ਤਰੀਕ ਨੂੰ ਤੇ ਆਪਣਾ ਕਾਗਜ਼ ਵਾਪਸ ਲੈ ਸਕਦਾ। ਤੇ ਦੂਜੀ ਗੱਲ, ਤੁਸੀਂ ਸਮਝਦਾਰ ਹੋ, ਦੇਖ ਕੇ ਬੰਦਾ ਚੁਣਿਓ। ਸਤਿ ਸ੍ਰੀ ਅਕਾਲ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ।